ਥਾਣਾ ਔੜ ਅੱਜ ਦਵਿੰਦਰ ਏਐਸਆਈ ਸਮੇਤ ਏਐਸਆਈ ਕੁਲਵੰਤ ਸਿੰਘ, ਏਐਸਆਈ ਜਸਵਿੰਦਰ ਸਿੰਘ ਨੇ 26 ਜਨਵਰੀ ਦਿਵਸ ਕਰਕੇ ਚੈਕਿੰਗ ਦੌਰਾਨ ਸ਼ੱਕੀ ਆਦਮੀ ਪਿੰਡ ਬਖਲੌਰ ਤੋਂ ਗੜ੍ਹੀ ਅਜੀਤ ਵੱਲ ਨੂੰ ਜਾ ਰਿਹਾ ਸੀ। ਜਦੋਂ ਪੁਲਿਸ ਪਾਰਟੀ ਪਿੰਡ ਗੜ੍ਹੀ ਅਜੀਤ ਤੋਂ ਕਰੀਬ 7 ਤੋਂ 8 ਗਜ ਪਿੱਛੇ ਸੀ, ਸਾਹਮਣੇ ਪਿੰਡ ਗੜ੍ਹੀ ਅਜੀਤ ਤੋਂ ਇੱਕ ਮੋਨਾ ਵਿਅਕਤੀ ਆਪਣੇ ਸੱਜੇ ਹੱਥ ਵਿੱਚ ਲਿਫਾਫਾ ਪਲਾਸਟਿਕ ਦਾ ਫੜੀ ਪੈਦਲ ਆਉਂਦਾ ਸੀ। ਪੁਲਿਸ ਪਾਰਟੀ ਨੂੰ ਦੇਖ ਕੇ ਸੜਕ ਦੇ ਕਿਨਾਰੇ ਬੈਠ ਗਿਆ। ਦਵਿੰਦਰ ਏਐਸਆਈ ਦੇ ਦੇਖਦਿਆਂ ਦੇਖਦਿਆਂ ਹੱਥ ਵਿੱਚ ਫੜਿਆ ਲਿਫਾਫਾ ਵਗਾ ਕੇ ਮਾਰਿਆ। ਪੁਲਿਸ ਕਰਮਚਾਰੀਆਂ ਦੀ ਮਦਦ ਨਾਲ ਇਹਨਾਂ ਨੂੰ ਕਾਬੂ ਕੀਤਾ ਗਿਆ। ਇਹਨਾਂ ਦਾ ਨਾਂ ਗੌਰਵ ਕੁਮਾਰ ਪੁੱਤਰ ਅਜੀਤ ਵਾਸੀ ਗੜ੍ਹੀ ਪਾਰਟੀ ਥਾਣਾ ਰਾਹੋਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੱਸਿਆ। ਇਸ ਵੱਲੋਂ ਸੁੱਟੇ ਹੋਏ ਲਿਫਾਫੇ ਨੂੰ ਜਦੋਂ ਚੈੱਕ ਕੀਤਾ, ਉਹਦੇ ਵਿੱਚੋਂ 12 ਨਸ਼ੀਲੇ ਟੀਕੇ, 375 ਗੋਲੀਆਂ ਬਰਾਮਦ ਹੋਈਆਂ। ਪੁਲਿਸ ਵੱਲੋਂ 2 ਦਿਨ ਦਾ ਰਿਮਾਂਡ ਲਿਆ ਗਿਆ, ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਨਵੇਂ ਸ਼ਹਿਰ ਤੋਂ ਜਤਿੰਦਰਪਾਲ ਕਲੇਰ ਦੀ ਰਿਪੋਰਟ।
7/1/2021 ਨੂੰ ਗੌਰਵ ਕੁਮਾਰ ਨੂੰ ਅਸੀਂ ਗੜ੍ਹੀ ਅਜੀਤ ਸਿੰਘ ਪਿੰਡ ਤੋਂ ਨਸ਼ਾ ਲੈ ਕੇ ਜਾਂਦਾ ਹੋਇਆ ਗ੍ਰਿਫਤਾਰ ਕੀਤਾ, ਜਿਹਦੇ ਕੋਲੋਂ 11, 12 ਟੀਕੇ ਤੇ 375 ਗੋਲੀਆਂ ਬਰਾਮਦ ਹੋਈਆਂ, ਜਿਨ੍ਹਾਂ ਨੂੰ ਕੋਈ ਦੂਜਾ ਐਨਡੀਪੀਐਸ ਦਾ ਕੋਈ ਪਰਚਾ। ਇਹਦਾ 14 ਦਿਨ ਦਾ ਰਿਮਾਂਡ, ਇਹ 2 ਦਿਨ ਦਾ ਰਿਮਾਂਡ ਲਿਖਿਆ ਜੀ।
ਠੀਕ।
ਤੇ ਜੋ ਵੀ ਅੱਗੇ ਕੋਈ ਕਾਰਵਾਈ, ਇਹ ਕੋਈ ਗੱਲਬਾਤ ਸਾਹਮਣੇ ਆਏਗੀ, ਉਸ ਬੰਦੇ ਨੂੰ ਇਹਦੇ ਕੋਲ ਪੁੱਛਗਿੱਛ ਕੀਤੀ ਜਾਏਗੀ ਕਿ ਤੁਸੀਂ ਕਿਹਦੇ ਕੋਲੋਂ ਨਸ਼ਾ ਲੈਂਦੇ ਹੋ। ਜੋ ਉਹ ਸਾਹਮਣੇ ਆਏਗਾ ਤਾਂ ਉਹਦੇ ਕੋਲ ਹੀ ਗ੍ਰਿਫਤਾਰ ਕਰਕੇ ਉਹਨੂੰ ਵੀ ਮੁਕੱਦਮਾ ਦਰਜ ਕਰਾਂਗੇ।